ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 350ਵੇਂ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਆ। ਸੋ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਸ਼ਹੀਦੀ ਦਿਹਾੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈਗਾ। ਸੋ ਇਸ ਚੀਜ਼ ਨਾਲ ਸੰਬੰਧਿਤ ਨਵਾਂ ਸ਼ਹਿਰ ਵਿਖੇ 17 ਤਰੀਕ ਨੂੰ ਆਈਟੀਆਈ ਗਰਾਊਂਡ ਵਿਖੇ ਲਾਈਟ ਅਤੇ ਸਾਊਂਡ ਜਿਹੜਾ ਸ਼ੋਅ ਆ, ਸ਼ਾਮ ਨੂੰ 5 ਵਜੇ ਮਾਨਯੋਗ ਡੀਸੀ ਸਾਹਿਬ ਨਵਾਂ ਸ਼ਹਿਰ ਜੀ ਦੀ ਯੋਗ ਅਗਵਾਈ ਹੇਠ ਉਲੀਕਿਆ ਗਿਆ। ਸੋ ਇਲਾਕਾ ਨਿਵਾਸੀ, ਨਵਾਂ ਸ਼ਹਿਰ ਜ਼ਿਲ੍ਹੇ ਦੇ ਸਮੂਹ ਅਧਿਆਪਕ, ਸਕੂਲ ਮੁਖੀ ਅਤੇ ਵਿਦਿਆਰਥੀਆਂ ਨੂੰ ਬੇਨਤੀ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਅਸੀਂ ਭਾਗ ਲੈ ਕੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਮਹਾਰਾਜ ਜੀ ਦੇ ਜਿਹੜੇ ਹੈਗੇ ਆ ਇਤਿਹਾਸ ਦੇ ਨਾਲ ਲਾਈਟ ਐਂਡ ਸ਼ੋਅ ਪ੍ਰੋਗਰਾਮ ਦੇ ਵਿੱਚ ਜੋ ਕ੍ਰਿਤੀਆਂ ਦਿਖਾਈਆਂ ਜਾਣੀਆਂ ਆ, ਉਹਦੇ ਵਿੱਚ ਆਪਾਂ ਦੇਖ ਕੇ ਇਤਿਹਾਸ ਤੋਂ ਬੱਚਿਆਂ ਨੂੰ, ਸਾਧ ਸੰਗਤ ਨੂੰ ਜਾਣੂ ਕਰਾਈਏ। ਤੋਂ ਮੇਰੇ ਵੱਲੋਂ ਇਹੀ ਅਪੀਲ ਆ ਕਿ ਜੋ ਮਾਨਯੋਗ ਡੀਸੀ ਸਾਹਿਬ ਨਵਾਂ ਸ਼ਹਿਰ ਜੀ ਦੇ ਯੋਗ ਅਗਵਾਈ 'ਚ 17 ਤਰੀਕ ਨੂੰ ਆਈਟੀਆਈ ਗਰਾਊਂਡ ਦੇ ਵਿੱਚ ਲਾਈਟ ਐਂਡ ਸ਼ੋਅ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਵਿੱਚ ਵੱਧ ਤੋਂ ਵੱਧ ਅਸੀਂ ਵਿਦਿਆਰਥੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਹੋਰ ਜਿੰਨੇ ਵੀ ਸਾਡੇ ਆਂਢ ਗੁਆਂਢ ਦੇ ਵਿੱਚ ਸੱਜਣ ਮਿੱਤਰ ਹੈਗੇ ਆ, ਲੈ ਕੇ ਸ੍ਰੀ ਗੁਰੂ ਮਹਾਰਾਜ ਦੇ ਇਤਿਹਾਸ ਦੇ ਨਾਲ ਜੋੜੀਏ ਤੇ ਆਪਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉੱਥੇ ਆਪਣੀ ਹਾਜ਼ਰੀ ਲਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।